ਮੇਰੇ ਲਈ ਦੇਖ ਲਓ ਕਿ ਮੈਂ ਇੱਕ ਐਸਸੀ ਸਮਾਜਨਾ ਸੁਭਾਅ ਰੱਖਦਾ ਹਾਂ ਜੀ ਤੇ ਪਾਰਟੀ ਨੇ ਇਹ ਨਹੀਂ ਦੇਖਿਆ ਕਿ ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਪਾਰਟੀ ਦੇ ਵਿੱਚ ਮਿਹਨਤੀ ਔਰ ਇਮਾਨਦਾਰੀ ਜਿਹੜੇ ਕੰਮ ਕਰਨ ਵਾਲੇ ਉਹਨਾਂ ਨੂੰ ਅਹੁਦਾ ਦੇ ਕੇ ਨਵਾਜਿਆ ਜੀ ਕਾਫੀ ਸਿਰਾਂ ਤੋਂ ਮੈਂ ਦੇਖਦਾ ਸੀ ਕਿ ਕਾਲੀ ਕਾਂਗਰਸ ਦੀਆਂ ਸਰਕਾਰਾਂ ਬਹੁਤ ਆਈਆਂ ਜੀ ਜੀ ਸਾਡੇ ਪਿੰਡ ਦੇ ਵਿੱਚ ਉਹ ਵੀ ਬੂਟਾਂ ਤਾਂ ਲੈਂਦੇ ਸੀਗੇ ਪਰ ਸਾਡੇ ਪਿੰਡ ਨੂੰ ਕਦੀ ਵੀ ਚੇਅਰਮੈਨੀ ਦਾ ਮਾਣ ਨਹੀਂ ਬਖਸ਼ਿਆ ਜੀ ਮਾਣ ਉਹਨਾਂ ਨੂੰ ਬਖਸ਼ਦੇ ਸੀ ਜਿੱਥੋਂ ਉਹਨਾਂ ਨੂੰ ਤੁਹਾਨੂੰ ਪਤਾ ਯਾ ਦੱਸਣ ਦੀ ਲੋੜ ਨਹੀਂ ਜੀ ਬਈ ਕਿਦਾਂ ਦਿੰਦੇ ਸੀ ਚੇਅਰਮੈਨੀਆਂ ਵੱਡੇ-ਵੱਡੇ ਲੋਕਾਂ ਨੂੰ ਮਿਲਦੀਆਂ ਸੀ ਕਦੀ ਗਰੀਬ ਪਰਿਵਾਰਾਂ ਦੇ ਵਿੱਚੋਂ ਜਿਹੜੇ ਨਿਕਲੇ ਲੋਕ ਆ ਮਿਹਨਤੀ ਲੋਕ ਉਹਨਾਂ ਨੂੰ ਚੇਅਰਮੈਨ ਨਹੀਂ ਅੱਜ ਅਸੀਂ ਜਿਹੜਾ ਹੈਗਾ ਇਸ ਮੁਕਾਮ ਤੇ ਪਹੁੰਚੇ ਤਾਂ ਅਸੀਂ ਆਪਣੀ ਪਾਰਟੀ ਦਾ ਤੇ ਤੁਹਾਨੂੰ ਧੰਨਵਾਦ ਕਰਦੇ ਹਾਂ ਦੇਸ਼ ਦੁਨੀਆ ਵਿੱਚ ਵਸਦੇ ਪੰਜਾਬੀਆਂ ਨੂੰ ਸਤਿ ਸ੍ਰੀ ਅਕਾਲ ਮੈਂ ਰਜਿੰਦਰ ਸਿੰਘ ਬੈਲਗਾ ਤੇ ਤੁਸੀਂ ਦੇਖ ਰਹੇ ਹੋ ਬਿਲਗਾ نیوز ਔਨਲਾਈਨ ਚੈਨਲ ਤੇ ਦੋਸਤੋ ਹਲਕਾ ਨਕੋਦਰ ਦੇ ਵਿੱਚ ਆਮ ਆਦੀ ਪਾਰਟੀ ਵੱਲੋਂ ਤਿੰਨ ਨਵੇਂ ਚੇਅਰਮੈਨ ਲਾਏ ਗਏ ਨੇ ਮਾਰਕੀਟ ਕਮੇਟੀ ਨਕੋਦਰ ਇਸੇ ਆਇਆ ਕਰਨੈਲ ਬਾਲੂਜੀ ਦੇ ਆਮ ਆਦੀ ਪਾਰਟੀ ਦੇ ਇਹ ਮੁੱਢਲੇ ਮੈਂਬਰਾਂ ਦੇ ਵਿੱਚੋਂ ਕਰਨੈਲ ਬਾਲੂਜੀ ਨੇ ਕਰਨੈਲ ਬਾਲੂ ਜੀ ਬਲਾਕ ਨਗਰ ਮੈਲ ਨਾਲ ਸੰਬੰਧ ਦੇ ਨੇ ਜਿਨ੍ਹਾਂ ਨੂੰ ਐ ਨਕੂਤਰ ਸ਼ਹਿਰ ਦੀ ਵੱਡੀ ਜ਼ਿੰਮੇਵਾਰੀ ਮਿਲਿਆ ਤੇ ਆਓ ਪਹਿਲਾਂ ਬਾਲੂ ਜੀ ਦਾ ਸਵਾਗਤ ਕਰ ਲੈਂਦੇ ਆ ਫਿਰ ਕਰਦੇ ਇਹਨਾਂ ਨਾਲ ਗੱਲਬਾਤ ਬਾਲੂ ਜੀ ਤੁਹਾਡਾ ਬਿਲਗਾ ਨਿਊਜ਼ ਆਉਂਦੇ ਤੇ ਸਵਾਗਤ ਹੈ ਧੰਨਵਾਦ ਜੀ ਬਿਲਗਾ ਨਿਊਜ਼ ਦਾ ਖਾਸ ਕਰਕੇ ਭਾਜੀ ਤੁਹਾਡਾ ਜਿੰਦਰ ਭਾਜੀ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਸਾਡੇ ਨਮਾਨੇ ਦੇ ਘਰ ਪਰਿਵਾਰ ਦੇ ਵਿੱਚ ਆਏ ਆ ਤੁਹਾਡਾ ਵੈਲਕਮ ਜੀ ਬਾਲੂ ਜੀ ਐ ਜਦੋਂ ਚੇਰਮੈਨੀ ਦਾ ਐਲਾਨ ਹੋਇਆ ਤੁਹਾਨੂੰ ਖਬਰ ਪਾਰਟੀ ਵੱਲੋਂ ਪਹਿਲੀ ਖਬਰ ਜਿਹੜੀ ਤੁਹਾਨੂੰ ਮਿਲੀ ਹੋਣੀ ਆ ਕਿ ਉਹ ਜਾ ਮਹਿਸੂਸ ਹੋ ਰਿਹਾ ਬੀਜੀ ਮੈਨੂੰ ਪਾਰਟੀ ਵੱਲੋਂ ਜੇ ਸੱਚੀ ਮੈਂ ਦੱਸਾਂ ਕਿ ਮੈਨੂੰ ਇਹ ਵੀ ਨਹੀਂ ਸੀ ਕਿ ਮੇਰਾ ਨੰਬਰ ਇਸ ਚੇਰਮੈਨੀ ਦੇ ਵਿੱਚ ਆਊਗਾ ਜੀ ਰਾਤ ਨੂੰ ਕੁਛ ਟੈਲੀਫੋਨ ਆਏ ਜੀ ਦੋਸਤਾਂ ਦੇ ਵਿੱਚ ਤੇਰਾ ਤਾਂ ਤੂੰ ਚੇਰਮੈਨ ਸਾਹਿਬ ਚੇਰਮੈਨ ਸਾਹਿਬ ਤਾਂ ਮੈਂ ਸੋਚਿਆ ਵੀ ਮੈਂ ਤਾਂ ਹੈ ਨਹੀਂਗਾ ਜੀ ਤੇ ਫਿਰ ਮੈਂ ਕਹਾ ਯਾਰ ਮੈਨੂੰ ਜਿਆਦਾ ਲਿਸਟ ਦਿਓ ਮੈਂ ਕਿਦਾਂ ਇਹਦਾ ਮੰਨ ਨਵਾ ਫਿਰ ਮੈਨੂੰ ਮੇਰੇ ਦੋਸਤਾਂ ਨੇ ਲਿਸਟਾਂ ਭੇਜੀਆਂ ਤੇ ਮੈਨੂੰ ਯਕੀਨ ਹੋਇਆ ਮੈਨੂੰ ਇਸ ਗੱਲ ਦਾ ਕੋਈ ਵੀ ਅੰਦਾਜ਼ਾ ਨਹੀਂ ਸੀ ਕਿ ਮੇਰੇ ਜਿਹੜੇ ਹੈ ਚੇਅਰਮੈਨ ਜਿਹੜਾ ਪਾਰਟੀ ਚੇਅਰਮੈਨ ਜਿਹਦੇ ਨਾਲ ਨਵਾ ਚੂਗੀ ਇਹ ਜਿੰਨੇ ਤੁਸੀਂ ਮਿਹਨਤ ਹੁਣ ਤੱਕ ਪਾਰਟੀ ਲਈ ਕੀਤੀ ਆ ਹਾਂਜੀ ਤੁਹਾਡੇ ਅੰਦਰ ਉਹਦਾ ਭਾਵਨਾ ਬਣੀ ਸੀ ਕਦੇ ਵੀ ਇਹ ਜਿਹੜੇ ਆਉਦੇ ਆ ਸਾਨੂੰ ਵੀ ਮੈਨਣੇ ਚਾਹੀਦੇ ਆ ਵੀਰ ਜੀ ਅਸੀਂ ਪਾਰਟੀ ਆਮ ਆਦਮੀ ਪਾਰਟੀ ਜੁਆਇਨ ਕੀਤੀ ਕਿ ਇੱਕ ਸਿਸਟਮ ਨੂੰ ਬਦਲਣ ਦੀ ਜੀ ਇੱਕ ਪਾਰਟੀ ਹੈ ਕ੍ਰਾਪਸ਼ਨ ਦੇ ਐਜੀਟੇਸ਼ਨ ਦੇ ਵਿੱਚੋਂ ਨਿਕਲੀ ਸੀ ਜੀ ਅਸੀਂ ਅਰਵਿੰਦ ਕੇਜਰੀ ਵਾਲਿਆਂ ਨਾਲ ਜੁੜੇ ਸਾਨੂੰ ਅਹੁਦਿਆਂ ਦੀ ਕੋਈ ਵੀ ਲਾਲਸਾ ਨਹੀਂ ਸੀ ਜੀ ਕਦੀ ਵੀ ਨਹੀਂ ਮੈਂ ਜ਼ਿੰਦਗੀ 'ਚ ਸੋਚਿਆ ਕਿ ਮੈਨੂੰ ਇਹ ਜਿਹੜਾ ਉਹਦਾ ਦੇਖ ਕੇ ਨਮਾਜਣਗੇ ਜੀ ਪਰ ਪਾਰਟੀ ਨੇ ਜਿਹੜੀ ਜ਼ਿੰਮੇਵਾਰੀ ਦਿੱਤੀ ਹੈ ਠੀਕ ਪਾਰਟੀ ਦਾ ਬਹੁਤ ਧੰਨਵਾਦ ਇੱਕ ਹਲਕਾ ਐਮਐਲਏ ਕੋਲੋਂ ਜਿਹੜਾ ਇਹ ਨਾਂ ਭੇਜਣਾ ਹੁੰਦਾ ਸਰਕਾਰ ਨੂੰ ਜੀ ਆਪਾਂ ਇਹ ਦੇਖੀਏ ਕਿ ਹਲਕਾ ਬਲਾਕ ਵੀ ਇੰਦਰਜੀਤ ਕੁਰਮਾਨ ਹੁਣਾ ਬਲੋਂ ਕਿ ਜਿਹੜਾ ਤੁਹਾਡਾ ਨਾਂ ਚੁਣਿਆ ਕਿਉਂਕਿ ਵਰਕਰ ਪੁਰਾਣੇ ਤਾਂ ਹੋਰ ਵੀ ਬਹੁਤ ਢੀ ਗਿਣਤੀ ਹੁੰਦੀ ਆ ਹਾਂ ਉਹਨਾਂ ਦੇ ਵਿੱਚੋਂ ਜਿਹੜੀ ਬੀਬੀ ਮਾਂ ਨੇ ਚੋਣ ਕੀਤੀ ਆ ਉਹਨੂੰ ਲੈ ਕੇ ਕਿਦਾਂ ਦੇਖਦੇ ਬੀਬੀ ਇੰਦਰਜੀਤ ਕੁਰਮਾਨ ਮੈਂ ਉਹਨੂੰ ਅੱਜ ਤੱਕ ਕਦੀ ਵੀ ਮਾਂ ਜਾਂ ਹੋ ਨਾ ਨਾ ਨਹੀਂ ਮੈਂ ਭੈਣ ਜੀ ਕਹਿ ਕੇ ਪੁਕਾਰ ਕੀਤੀ ਆ ਅੱਛਾ ਜੀ ਆਪਾ ਭੈਣਾਂ ਵਾਲਾ ਉਹਨਾਂ ਨੂੰ ਦਰਚਾ ਦਿੱਤਾ ਆ ਠੀਕ ਹੈ ਉਹਨਾਂ ਨੇ ਕੁਝ ਹੁਨਰ ਲਾ ਲਓ ਜਾਂ ਕੁਝ ਮੇਰੇ ਕਲਾ ਲਾ ਲਓ ਜਾਂ ਮੇਰੇ ਆਪਣੇ ਮਿਹਨਤ ਲਾ ਲਓ ਉਹਨਾਂ ਨੇ ਆਪਣੇ ਆਪ ਜਿਹੜਾ ਹੈਗਾ ਚੁਆਇਸ ਕੀਤੀ ਆ ਠੀਕ ਹੈ ਮੇਰਾ ਤਾਜ ਤੱਕ ਮੈਂ ਰਿਕਵੈਸਟ ਵੀ ਨਹੀਂ ਕਰ ਕੀਤੀ ਭੈਣ ਜੀ ਨੂੰ ਵੀ ਖਸਾਲੂ ਵੀ ਕਿਤੇ ਚੇਅਰਮੈਨ ਇਹ ਜੀ ਇਹ ਭੈਣ ਜੀ ਦਾ ਬਹੁਤ ਧੰਨਵਾਦ ਆ ਕਿ ਜਿਨ੍ਹਾਂ ਨੇ ਉਹਨਾਂ ਨੂੰ ਮਾਨ ਜੈ ਨੂੰ ਮਾਨ ਵਕਸ਼ ਅੱਛਾ ਬੱਲੂ ਜੀ ਇੱਕ ਤੁਸੀਂ ਹੋਰ ਜਿੱਦਾਂ ਜੇ ਆਪਾਂ ਗੱਲ ਕਰੀਏ ਬੇ ਜੀ ਤਾਂ ਤੁਹਾਨੂੰ ਰਾਤ ਨੂੰ ਫੋਨ ਆਇਆ ਤਾਂ ਮਨ ਨੂੰ ਚਾਹ ਵੀ ਹੋਇਆ ਬਈ ਇਹ ਉਹਦਾ ਮਿਲ ਗਿਆ ਪਰ ਇਹ ਉਹਦਾ ਜਿਹੜਾ ਆ ਹਮੇਸ਼ਾ ਹੀ ਅਕਸਰ ਜਿਹੜਾ ਆ ਉਹ ਸਾਡੇ ਦੇਖਣ ਵਿੱਚ ਆ ਇਹ ਵੀ ਕਿਸਾਨੀ ਨਾਲ ਸੰਬੰਧਤ ਇਹ ਵਿਭਾਗ ਹਾਂਜੀ ਤੇ ਕਿਸਾਨੀ ਨੂੰ ਛੱਡ ਕੇ ਇਹ ਜਿਵੇਂ ਤੁਸੀਂ ਦਲਤ ਸਮਾਜ ਚੋਂ ਆ ਹਾਂਜੀ ਇਹ ਉਹਦਾ ਤੁਹਾਨੂੰ ਮਿਲ ਗਿਆ ਇਹਨੂੰ ਲੈ ਕੇ ਤੁਹਾਡੇ ਅੰਦਰ ਕਿਹੋ ਜਿਹੀ ਭਾਵਨਾ ਬੀਜੀ ਇਹ ਉਹਦਾ ਕਿਸਾਨੀ ਨਾਲ ਲਿਮਿਟਡ ਹੈਗਾ ਹੈ ਨਾ ਜੀ ਲੇਕਿਨ ਜੇ ਆਪਾਂ ਇਹਨੂੰ ਉਹਦੇ ਨੂੰ ਹੋਰ ਤਰੀਕੇ ਨਾਲ ਜੇ ਕਿਸਾਨੀ ਖੇਤੀਬਾੜੀ ਬਹੁਤ ਸਾਰੇ ਲੋਕ ਕਰਦੇ ਆ ਜੀ ਮੈਂ ਇਹਨੂੰ ਦੱਸ ਸਕਦਾ ਕਿ ਪਹੁੰਚਰ ਹੋ ਗਿਆ ਮੰਡੀ ਬੋਰਡ ਬਣੇ ਨੂੰ ਜੀ ਅੱਜ ਤੱਕ ਸਾਡੇ ਸਮਾਜ ਨੂੰ ਤੱਕ ਕਦੀ ਇਹ ਜ਼ਿੰਮੇਵਾਰੀ ਨਹੀਂ ਦਿੱਤੀ ਜੀ ਲੇਕਿਨ ਇੱਕ ਆਮ ਆਦਮੀ ਪਾਰਟੀ ਆ ਜਿਹੜੀ ਨੇ ਇਹ ਨਹੀਂ ਦੇਖਿਆ ਕਿ ਬੇਸਿਕ ਕਿਹੜਾ ਆਪਣਾ ਫੇਵਰ ਕਰੀਏ ਜਿਹੜਾ ਇਮਾਨਦਾਰ ਜਾਂ ਜਿਹੜਾ ਕੰਮ ਕਰਦਾ ਪਾਰਟੀ ਲਈ ਵਲੰਟੀਅਰ ਹੈ ਜਿਹੜਾ ਤਨਮਨ ਤੋਂ ਲਿਆ ਮੈਂ ਨਹੀਂ ਜਿਹੜੇ ਵੀ ਪੰਜਾਬ ਦੇ ਚੇਰਮੈਨ ਲੱਗੇ ਆ ਪਾਰਟੀ ਨੇ ਸੋਚ ਸਮਝ ਕੇ ਉਹਨਾਂ ਨੂੰ ਹੌਤਾ ਦਿੱਤਾ ਇਹ ਤੁਹਾਡੇ ਕਹਿਣ ਦਾ ਮਤਲਬ ਇਹ ਆ ਵੀ ਜਿਹੜਾ ਪਾਰਟੀ ਨੇ ਪਹਿਲਾਂ ਤੋਂ ਸੁਪਨਾ ਲਿਆ ਸੀ ਆਮ ਲੋਕਾਂ ਨੂੰ ਆਮ ਘਰਾਂ ਦੇ ਮੋੜਿਆਂ ਨੂੰ ਹਾਂਜੀ ਇਹ ਜਿਹੜੇ ਅਹੁਦੇ ਮਿਲਣਗੇ ਅੱਜ ਤੁਹਾਡਾ ਪਾਰਟੀ ਦਾ ਜਾਂ ਤੁਹਾਡਾ ਸੁਪਨਾ ਪੂਰਾ ਹੋ ਗਿਆ ਬੀ ਜੀ ਬਿਲਕੁਲ ਬਿਲਕੁਲ ਇਹ ਕਹਿੰਦੇ ਸੀਗੇ ਵੀ ਜਦੋਂ अरविंद केजरीवाल ਭਗਵੰਤ ਮਾਨ ਜੀ ਕਹਿੰਦੇ ਕਿ ਦਰਿਆ ਬਚਾਉਣ ਵਾਲਿਆਂ ਨੂੰ ਹਰ ਜਗ੍ਹਾ ਜਗ੍ਹਾ ਮਿਲੂਗੀ ਜੀ ਮਾਨ ਇਜ਼ਤ ਮਿਲੂਗਾ ਸਾਡੇ ਜਲੰਧਰ ਸਾਹਿਬ ਵੀ ਆਏ ਸੀਗੇ ਤੇ ਅਸੀਂ ਕਦੀ ਸੋਚਿਆ ਨਹੀਂ ਕਿ ਸਾਡਾ ਇਨਾਮ ਆ ਜਾਊਗਾ ਲੇਕਿਨ ਅੱਜ ਜਦੋਂ ਦਰਿਆ ਬਚਾਉਣ ਵਾਲਿਆਂ ਤੋਂ ਨੂੰ ਜਿਹੜਾ ਹੈਗਾ ਜਿਹਦੇ ਮਨੀਆਂ ਦੇ ਕੇ ਨਵਾਜਿਆ ਜਾਂਦਾ ਹੈ ਤੇ ਸਾਨੂੰ ਪਾਰਟੀ ਦੇ ਤੇ ਭਰੋਸਾ ਹੋਰ ਗਿਆ ਮੈਨੂੰ ਹੀ ਨਹੀਂ ਪਾਰਟੀ ਦੇ ਭਰੋਸਾ ਵੱਧਾ ਮੇਰੇ ਨਾਲ ਦੇ ਦੂਜੇ ਵਲੰਟੀਅਨ ਨੂੰ ਵੀ ਲੱਗਦਾ ਕਿ ਜੇ ਇਹਨੂੰ ਮਿਲ ਸਕਦਾ ਤਾਂ ਕੀ ਗੱਲ ਸਾਡਾ ਨੰਬਰ ਵੀ ਆਊਗਾ ਪਹਿਲਾਂ ਦੇ ਮੁਕਾਬਲੇ ਹੁਣ ਜ਼ਿੰਮੇਵਾਰੀ ਵੱਧ ਗਈ। ਮਿਰਜੀ ਬਹੁਤ ਵੱਡੀ ਜ਼ਿੰਮੇਵਾਰੀ ਹੈ। ਜੀ। ਪਹਿਲਾਂ ਪਿੰਡ ਦੇ ਸਾਡੇ ਸਾਰਿਆਂ ਨੇ ਮਿਲ ਕੇ ਮੈਨੂੰ ਸਰਪੰਚ ਵੀ ਚੁਣਿਆ। ਅੱਛਾ ਜੀ। ਹੁਣ ਸਰਪੰਚ ਦੇ ਨਾਲ ਨਾਲ ਚੇਅਰਮੈਨ ਵੀ ਆ। ਬਹੁਤ ਵੱਡੀ ਜ਼ਿੰਮੇਵਾਰੀ ਹੈ ਪਰ ਮੈਂ ਇਹ ਜ਼ਿੰਮੇਵਾਰੀ ਨੂੰ ਆਪਣੇ ਮਿਹਨਤ ਲਾਉਂਗਾ। ਜ਼ਿੰਮੇਵਾਰੀਆਂ ਜਿਹੜੀਆਂ ਕੱਟੀਆਂ ਨਿਭਾਉਣੀਆਂ ਔਕਾਤ ਦਾ ਹੁਕਮ। ਔਕਾਤ ਤਾਂ ਹੋਊਗਾ ਪਰ ਮੈਂ ਇੱਕ ਆਪਣੇ ਲਾਈਫ ਦੀ ਦੱਸ ਸਕਦਾ ਹਾਂ। ਕਿ ਮੈਂ ਆਪਣੀ ਮਿਹਨਤ ਕਰ ਚੁੱਕਾ ਮੈਂ 28 ਸਾਲ ਸਾਊਦੀ ਅਰਬ ਚ ਰਿਹਾ ਜੀ ਮੈਂ ਆਪਣੀ ਜਿੰਨੀ ਕਮਾਈ ਕਰਨੀ ਸੀ ਕਰ ਲਈ ਅੱਛਾ ਜੀ ਹੁਣ ਮੈਂ ਜਿਹੜੀ ਉਮਰ ਮੇਰੀ ਹੈਗੀ ਆ 10 ਸਾਲ ਆ 20 ਸਾਲ ਆ ਜਾਂ 5 ਸਾਲ ਆ ਲੋਕਾਂ ਨੂੰ ਸਮਰਪਿਤ ਕੀਤੀ ਹੈ ਇਹ ਬਾਜੂ ਜੀ ਇੱਕ ਹੋਰ ਸਾਡੇ ਸਰੋਤਿਆਂ ਨੂੰ ਦੱਸਿਓ ਕਿ ਅਕਸਰ ਕੀ ਹੁੰਦਾ ਆ ਵੀ ਰਵਾਇਤੀ ਪਾਰਟੀਆਂ ਜਾਂ ਆਮ ਲੋਕਾਂ ਦੇ ਮਨ ਚ ਹੁੰਦਾ ਆ ਵੀ ਇਹ ਜਿਹੜੇ ਲੋਕ ਆਮ ਆਦਮੀ ਪਾਰਟੀ ਬੈਠਿਆ ਇਹਨਾਂ ਨੂੰ ਤਜਰਬਾ ਹੈ ਨਹੀਂ ਜੇ ਉਹਨਾਂ ਦਾ ਇਹ ਬਚਾਰਿਆ ਤਜਰਬਾ ਹੈ ਨਹੀਂ ਇਹਤੋਂ ਅਦਾ ਸਿਆਸੀ ਪਿਛੋਕੜ ਕੀ ਆ ਜਾਂ ਤੁਸੀਂ ਇਹਦੇ ਬਾਰੇ ਜਿਹੜੀ ਸਿਆਸਤ ਬਾਰੇ ਕਿੰਨਾ ਕੁ ਕੁਝ ਪਿਛਲੇ ਸਮੇਂ ਸਿੱਖਿਆ ਸਾਨੂੰ ਸਾਡੇ ਸੁਣ ਕੇ ਦੱਸੋ ਵੀ ਵੀਰ ਜੀ ਜਿੱਦਾਂ ਮੇਰਾ ਫਾਦਰ ਸੀ ਜੀ ਉਹ ਸੀ ਪੀਆਈਐਮਐਨ ਦੇ ਮੈਂਬਰ ਸੀਗੇ ਜੀ ਉਸ ਟਾਈਮ ਦੀ ਮੈਂ ਗੱਲ ਕਰਦਾ ਜਦੋਂ ਸਰਬ ਸਿੰਘ ਚੀਮਾ ਮਾਸਟਰ ਭਗਤ ਨਾਮ ਐਮਪੀ ਚੁਣੇ ਗਏ ਸਾਡੇ ਘਰ ਆਉਂਦੇ ਜਾਂਦੇ ਸੀਗੇ ਸਾਡਾ ਜਿਹੜਾ ਪਿਛੋਕੜ ਆ ਉਹ ਕਮਿਊਨਿਸਟ ਲਹਿਰ ਨਾਲ ਜੀ ਸੰਬੰਧਤ ਆ ਜੀ ਫਿਰ ਮੈਂ ਬਾਹਰ ਚਲਾ ਗਿਆ ਸੀ ਬਾਹਰ ਜਾਣ ਤੋਂ ਬਾਅਦ ਫਿਰ ਥੋੜਾ ਜਿਆ ਤੁਹਾਨੂੰ ਪਤਾ ਹੀ ਆ ਵੀ ਪਾਰਟੀਆਂ ਉੱਥੇ ਜਾ ਕੇ ਕੰਮ ਨਾਲ ਮਿਹਨਤ ਨਾਲ ਡਟ ਕੇ ਮਿਹਨਤ ਕੀਤੀ ਹੈ ਜੀ ਹੁਣ ਜਦੋਂ ਮੈਂ ਆਇਆ ਇੱਥੇ ਜੀ ਆਉਣ ਤੋਂ ਪਹਿਲਾਂ ਅਸੀਂ ਅਰਵੰਦ ਕੇਜਰੀਵਾਲ ਦੇ ਫੈਨ ਹੋਏ ਜੀ ਦੁਬਾਰੇ ਫਿਰ ਆਪਾਂ ਝੰਡਾ ਚੱਕਿਆ ਆਵਾਜ਼ੀ ਪਾਰਟੀ ਦਾ ਪਿੰਡ ਪੁਰ ਪਿੰਡ ਗਏ ਲੋਕਾਂ ਨੂੰ ਜੋੜਿਆ ਆਜੀ ਉਹ ਸਰਕਾਰ ਬਣਾਈ ਇਹ ਸਰੋਤਿਆਂ ਨੂੰ ਪਤਾ ਲੱਗ ਗਿਆ ਕਿ ਤੁਹਾਡੇ ਖੂਨ ਦੇ ਵਿੱਚ ਘਰ ਚੋਂ ਹੀ ਜਿਹੜਾ ਆ ਉਹ ਲੋਕ ਸੇਵਾ ਸਿਆਦ ਹੈ ਤੇ ਉਮਰਪੁਰ ਦੀ ਜੇ ਗੱਲ ਕਰੀਏ ਇਸ ਪਿੰਡ ਦੀ ਉਮਰਪੁਰ ਕਲਾ ਹਾਂਜੀ ਤੇ ਕਾਮਰੇਟ ਅਹ ਦੇਸ ਰਾਜ ਉਮਰਪੁਰ ਆ ਹਾਂਜੀ ਉਹਦੇ ਬਾਰੇ ਵੀ ਸਾਡੇ ਸੁਣਤਿਆਂ ਦੱਸੋਗੇ ਕੋ ਤੁਹਾਡੀ ਜਾਣ ਪਛਾਣ ਦੇਸ ਰਾਜ ਜਿਹੜਾ ਅਹ ਮੇਰੇ ਵੱਡੇ ਵੀਰ ਸੀ ਜੀ ਸਾਡੇ ਤਾਏ ਦੇ ਲੜਕਾ ਸੀ ਜੀ ਜੇ ਉਹਨਾਂ ਦੀ ਗੱਲ ਕਰੀਏ ਤਾਂ ਉਹ ਪਹਿਲਾਂ ਕਮਿਊਨਿਸਟ ਲਹਿਰ ਨਾਲ ਜੁੜੇ ਸੀ ਜੀ ਬਾਅਦ ਚ ਜਦੋਂ ਚਾਰੋਂ ਮਜੂਮਦਾਰ ਜਿਹੜੇ ਆਏ ਹਾਂਜੀ ਆਂਧਰਾ ਪ੍ਰਦੇਸ਼ ਵਿੱਚੋਂ ਨਿਕਲੇ ਤੇ ਇਹਨਾਂ ਨਾਲ ਜੁੜ ਕੇ ਨੈਕਸ ਲੇਵਲ ਲਹਿਰ ਨਾਲ ਜੀ ਸੰਬੰਧਿਤ ਰਹੇ ਆ ਠੀਕ ਹੈ ਫਿਰ ਕਾਫੀ ਚੈਰਨੀ ਸਿੰਘ ਅਰਚ ਕੀਤਾ ਉਸ ਤੋਂ ਬਾਅਦ ਉਹਨਾਂ ਨੇ ਲਹਿਰ ਦਾ ਸਮੀਖਿਆ ਕੀਤੀ ਫੇਕ ਕੁਦਰਤ ਮਾਨਵ ਇਕਤਾ ਲਹਿਰ ਬਣਾਈ ਜਿਹਦੇ ਵਿੱਚ ਵਾਤਾਵਰਨ ਸੰਬੰਧੀ ਲੋਕਾਂ ਨੂੰ ਜਾਗਰੂਕ ਕਰਕੇ ਲੋਕਾਂ ਦਾ ਕਦਾਂ ਭਲਾ ਕਰਦੇ ਨੇ ਲੇਕਿਨ ਅੱਜ ਸਾਡੀ ਦੁਨੀਆ ਵਿੱਚ ਨਹੀਂ ਹੈਗੇ ਪੈਕਸੀ ਉਹਨਾਂ ਨੂੰ ਸਲੂਟ ਕਰਦੇ ਆ ਐ ਸਾਰੀ ਗੱਲਬਾਤ ਤੋਂ ਬਾਲੂ ਜੀ ਇਹ ਗੱਲ ਸਾਹਮਣੇ ਆਈ ਹੈ ਕਿ ਭਾਵੇਂ ਕਿ ਰਵੈਤੀ ਪਾਰਟੀਆਂ ਜਿਹੜੀਆਂ ਉਹ ਹਮੇਸ਼ਾ ਜਿਹੜੀਆਂ سرمਾਈਦਾਰੀ ਨੂੰ ਪੈਲਦੇ ਨੇ ਕਿਉਂਕਿ ਅੱਜ ਵੀ ਜਿਹੜੀ ਰਾਜਨੀਤੀ ਉਹ ਮਹਿੰਗੀ ਹੋ ਗਈ ਹੈ ਜਦੋਂ ਕਿ ਤੁਸੀਂ ਦੱਸਿਆ ਕਿ ਪਸ਼ੋਕੜ ਕਮਿਨਿਸਟ ਇਹ ਪਾਰਟੀਆਂ ਨਾਲ ਸੰਬੰਧਤ ਹੈ ਇਤੁ ਲੱਗਦਾ ਵੀ ਤੁਹਾਡੇ ਕੋਲ ਜਿਹੜਾ ਤਜਰਬਾ ਆ ਉਹ ਅੱਜ ਜਿਹੜਾ ਤੁਹਾਨੂੰ ਉਹਦਾ ਮਿਲਿਆ ਉਹਦੇ ਵਿੱਚ ਜ਼ਰੂਰ ਕੰਮ ਆਊਗਾ ਤੇ ਹੋਰ ਸਾਡੇ ਸਰੋਤਿਆਂ ਨੂੰ ਕੁਝ ਕਹਿਣਾ ਚਾਹੁੰਦੇ ਆਂ ਸਰੋਤਿਆਂ ਦਾ ਇਦਾਂ ਹੈ ਜੀ ਮੇਰੇ ਲਈ ਦੇਖ ਲਓ ਕਿ ਮੈਂ ਇੱਕ ਐਸਸੀ ਸਮਾਜ ਨਾਲ ਸੰਬੰਧ ਰੱਖਦਾ ਹਾਂ ਜੀ ਤੇ ਪਾਰਟੀ ਨੇ ਇਹ ਨਹੀਂ ਦੇਖਿਆ ਕਿ ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਪਾਰਟੀ ਦੇ ਵਿੱਚ ਮਿਹਨਤੀ ਔਰ ਇਮਾਨਦਾਰੀ ਜਿਹੜੇ ਕਮ ਕੰਨੜੇ ਉਹਨਾਂ ਨੂੰ ਉਹਦਾ ਦੇ ਕੇ ਨਵਾਜਿਆ ਜੀ ਕਾਫੀ ਸਿਰਾਂ ਤੋਂ ਮੈਂ ਦੇਖਦਾ ਸੀ ਕਿ ਕਾਲੀ ਕਾਂਗਰਸ ਦੀਆਂ ਸਰਕਾਰਾਂ ਬਹੁਤ ਆਈਆਂ ਜੀ ਜੀ ਸਾਡੇ ਪਿੰਡ ਦੇ ਵਿੱਚੋਂ ਵੀ ਵੋਟਾਂ ਤਾਂ ਲੈਂਦੇ ਸੀਗੇ ਪਰ ਸਾਡੇ ਪਿੰਡ ਨੂੰ ਕਦੀ ਵੀ ਚੇਅਰਮੈਨੀ ਦਾ ਮਾਣ ਨਹੀਂ ਬਖਸ਼ਿਆ ਜੀ ਮਾਣ ਉਹਨਾਂ ਨੂੰ ਬਖਸ਼ਦੇ ਸੀ ਜਿੱਥੋਂ ਉਹਨਾਂ ਨੂੰ ਤੁਹਾਨੂੰ ਪਤਾ ਯਾ ਦੱਸਣ ਦੀ ਲੋੜ ਨਹੀਂ ਜੀ ਬਈ ਕਿਦਾਂ ਦਿੰਦੇ ਸੀ ਚੇਅਰਮੈਨੀਆਂ ਵੱਡੇ-ਵੱਡੇ ਲੋਕਾਂ ਨੂੰ ਮਿਲਦੀਆਂ ਸੀ ਕਦੀ ਗਰੀਬ ਪਰਿਵਾਰਾਂ ਦੇ ਵਿੱਚੋਂ ਜਿਹੜੇ ਨਿਕਲੇ ਲੋਕ ਆ ਮਿਹਨਤੀ ਲੋਕ ਉਹਨਾਂ ਨੂੰ ਚੇਅਰਮੈਨ ਨਹੀਂ ਅੱਜ ਅਸੀਂ ਜਿਹੜਾ ਹੈਗਾ ਇਸ ਮੁਕਾਮ ਤੇ ਪਹੁੰਚੇ ਤਾਂ ਅਸੀਂ ਆਪਣੀ ਪਾਰਟੀ ਦਾ ਬਹੁਤ ਦੇ ਰੋਂ ਧੰਨਵਾਦ ਕਰਦੇ ਹਾਂ ਦੋਸਤੋ ਤੁਸੀਂ ਕਰਨੈਲ ਰਾਮ ਬਾਲੂ ਤੋਂ ਸੁਣਿਆ ਜਿਨ੍ਹਾਂ ਨੂੰ ਹਾਲਕਾ ਬਦਾਈ ਕਿ ਵੀ ਇੰਦਰਜੀਤ ਕੌਰ ਮਾਨ ਨੇ ਨਕੋਤਰ ਤੋਂ ਚੇਅਰਮੈਨ ਬਣਾਇਆ ਤੁਸੀਂ ਇਹਨਾਂ ਦੀਆਂ ਸਾਰੀਆਂ ਗੱਲਾਂ ਬਾਤਾਂ ਤੋਂ ਜਾਣ ਲਿਆ ਹੈ ਕਿ ਪਾਰਟੀ ਨੇ ਇਹਨਾਂ ਨੂੰ ਇਹ ਜਿਹੜਾ ਮਾਣ ਦਿੱਤਾ ਹੈ ਕਿ ਸਿਰਫ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਸ਼ੁਰੂਆਤ ਕੀਤੀ ਹੈ ਅਗਰ ਇਹਨਾਂ ਦਾ ਮੰਨਣਾ ਕਿ ਰਵੈਤੀ ਪਾਰਟੀਆਂ ਵਿੱਚ ਹੁੰਦੇ ਤੇ ਸ਼ਾਇਦ ਇਹ ਕਦੀ ਵੀ ਇਸ ਜੀਵਨ ਦੇ ਵਿੱਚ ਨਹੀਂ ਆਉਣਾ ਨਹੀਂ ਮਿਲ ਸਕਦਾ ਸੀ ਤੇ ਬਾਲੂ ਜੀ ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ ਤੁਹਾਡਾ ਬਹੁਤ-ਬਹੁਤ ਧੰਨਵਾਦ ਤੁਹਾਡਾ ਵੀ ਬਹੁਤ-ਬਹੁਤ ਧੰਨਵਾਦੀ ਸਤਿਕਾਰ ਪੀਸੀ ਬਿਲਗਾ ਨਿਊਜ਼ ਆਨਲਾਈਨ ਚੈਨਲ ਸਾਡੇ ਇਸ ਚੈਨਲ ਨੂੰ ਬੱਦ ਬੱਦ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ ਧੰਨਵਾਦ